ਬਾਬੂਸ਼ਾਹੀ ਟਾਈਮ ਸਭ ਦਾ ਸਵਾਗਤ ਹੈ। ਮੈਂ ਬਲਜੀਤ ਬੱਲੀ, ਐਡੀਟਰ ਬਾਬੂਸ਼ਾਹੀ ਨੈਟਵਰਕ, babushahi.com, ਤਿਰਛੀ ਨਜ਼ਰ ਮੀਡੀਆ। 2024 ਦੀਆਂ Lok Sabha ਚੋਣਾਂ ਨੇੜੇ ਨੇ, ਉਹਨਾਂ ਦੀ ਜਿਹੜੀ ਘੰਟੀਆਂ ਖੜਕ ਰਹੀਆਂ ਨੇ 2024 ਦੀਆਂ Lok Sabha ਚੋਣਾਂ ਦੀਆਂ। ਸਾਰੀਆਂ ਪਾਰਟੀਆਂ, ਸਾਰੀਆਂ ਧਿਰਾਂ ਆਪੋ ਆਪਣੇ ਪੱਧਰ ਤੇ ਤਿਆਰੀਆਂ ਕਰਨ ਲੱਗੀਆਂ ਹੋਈਆਂ ਨੇ। ਚੋਣ ਕਮਿਸ਼ਨ ਵੀ ਤਿਆਰੀ 'ਚ ਲੱਗਿਆ ਹੋਇਆ ਤੇ ਨਾਲ ਦੀ ਨਾਲ ਲੋਕਾਂ ਦੇ ਵਿੱਚ ਵੀ ਚੋਣ ਸਰਗਰਮੀ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ। ਹਾਲਾਂਕਿ ਚੋਣਾਂ ਦੀ ਜਿਹੜੀ ਐਲਾਨ ਹੈ, ਅਨਾਉਂਸਮੈਂਟ ਹੈ, ਡੇਟਾਂ ਦੀ ਅਨਾਉਂਸਮੈਂਟ ਹੈ, ਉਹ ਅਜੇ ਉਮੀਦ ਹੈ ਕਿ ਮਾਰਚ ਮਹੀਨੇ ਦੇ ਵਿੱਚ ਹੋਏਗੀ, ਪਰ ਸਰਗਰਮੀ ਜਿਹੜੀ ਹੈ ਉਹ ਬਹੁਤ ਤੇਜ਼ੀ ਨਾਲ ਸ਼ੁਰੂ ਹੋ ਗਈ ਹੈ। ਹਰ ਪਾਸੇ ਗੱਠਜੋੜ ਦੀਆਂ ਗੱਲਾਂ ਚੱਲ ਰਹੀਆਂ ਨੇ ਤੇ ਕਿਸੇ ਪਾਸੇ ਤੋਂ ਟੁੱਟ ਭੱਜ ਵੀ ਹੋਣੀ ਸ਼ੁਰੂ ਹੋ ਗਈ ਹੈ Lok Sabha ਚੋਣਾਂ ਦੇ ਮੱਦੇਨਜ਼ਰ। ਸੋ ਅਸੀਂ ਬਾਬੂਸ਼ਾਹੀ ਟਾਈਮਜ਼ ਵੱਲੋਂ ਇੱਕ ਸ਼ੁਰੂ ਕਰ ਰਹੇ ਹਾਂ ਅੱਜ ਤੋਂ ਇੱਕ ਪ੍ਰੋਗਰਾਮ, Lok Sabha ਚੋਣਾਂ ਦੀ ਤਿਆਰੀ ਖਬਰਨਾਮਾ 2024, ਕਿ ਤਿਆਰੀਆਂ ਵਾਸਤੇ ਜੋ ਕੁਝ ਹੋ ਰਿਹਾ, ਜੋ ਰੋਜ਼ਾਨਾ ਕੋਈ ਨਵੀਆਂ ਡਿਵੈਲਪਮੈਂਟਸ ਹੋਣਗੀਆਂ, ਘਟਨਾਵਾਂ ਹੋਣਗੀਆਂ ਜਾਂ ਚੋਣਾਂ ਨਾਲ ਸੰਬੰਧਿਤ ਕੋਈ ਵੀ ਕੁਝ ਖਾਸ ਗੱਲ ਵਾਪਰੇਗੀ ਤਾਂ ਉਹਨੂੰ ਅਸੀਂ ਥੋੜ੍ਹੇ ਜਿਹੇ ਸੰਖੇਪ 'ਚ ਦਰਜ ਕਰਿਆ ਕਰਾਂਗੇ ਤੇ ਨਾਲ ਹੀ ਉਹਦੇ ਤੇ ਆਪਣੀ ਥੋੜ੍ਹੀ ਜਿਹੀ ਟਿੱਪਣੀ ਵੀ ਕਰਾਂਗੇ। ਸੋ ਅੱਜ 11 ਜਨਵਰੀ ਹੈ। ਅੱਜ 11 ਜਨਵਰੀ ਨੂੰ ਇਹਨਾਂ Lok Sabha ਚੋਣਾਂ ਤੇ ਖਾਸ ਕਰਕੇ ਪੰਜਾਬ ਦੀਆਂ Lok Sabha ਚੋਣਾਂ ਦੇ ਨਾਲ ਸੰਬੰਧਿਤ ਇੱਕ ਅਹਿਮ ਡਿਵੈਲਪਮੈਂਟ, ਅਹਿਮ ਜਿਹੜੀ ਨੋਟਿਸ ਚ ਆਈ ਹੈ ਕਿ ਪੰਜਾਬ ਦੇ Lok Sabha ਦੀਆਂ 13 ਸੀਟਾਂ ਨੇ ਤੇ 13 ਸੀਟਾਂ ਵਾਸਤੇ ਪਿਛਲੇ ਦਿਨਾਂ 'ਚ ਗੱਲਬਾਤ ਚੱਲ ਰਹੀ ਸੀ ਆਮ ਆਦਮੀ ਪਾਰਟੀ ਤੇ congress ਪਾਰਟੀ ਦੇ ਵਿਚਕਾਰ, ਕਿਉਂਕਿ ਇੰਡੀਆ ਜਿਹੜਾ ਗੱਠਜੋੜ ਹੈ ਉਹਦੇ ਦੋਵੇਂ ਹਿੱਸੇਦਾਰ ਨੇ ਤੇ ਉਹਨਾਂ ਨੇ ਇਸ ਮਸਲੇ ਤੇ ਉਹਨਾਂ ਦੀ ਸੀਟਾਂ ਦੀ ਲੈ ਦੇ ਬਾਰੇ ਗੱਲਬਾਤ ਚੱਲ ਰਹੀ ਹੈ। ਬਹੁਤ ਬਿਆਨਬਾਜ਼ੀ ਹੋਈ ਪਿਛਲੇ ਦਿਨਾਂ 'ਚ, ਅੰਦਾਜ਼ੇ ਵੀ ਲਾਏ ਗਏ ਕਿ ਹੋਏਗੀ, ਨਹੀਂ ਹੋਏਗੀ, ਅਜੇ ਵੀ ਉਹ ਮਸਲਾ ਖੜਾ ਹੈ। ਪਰ ਅੱਜ ਕੁਝ ਇਹੋ ਜਿਹੇ ਸੰਕੇਤ ਮਿਲੇ ਨੇ ਜਿਹੜੇ ਇਹ ਇਸ਼ਾਰਾ ਕਰਦੇ ਨੇ ਕਿ ਕੀ ਗੱਠਜੋੜ ਹੋਏਗਾ ਜਾਂ ਨਹੀਂ ਹੋਏਗਾ। ਇਹ ਸੰਕੇਤ, ਅੱਜ ਦੇ ਸੰਕੇਤ, ਅੱਜ ਦੇ ਦੋਹਾਂ ਧਿਰਾਂ ਦੇ ਬਿਆਨ ਕੁਝ ਸੰਕੇਤ ਇਹੋ ਜਿਹੇ ਕਰਦੇ ਨੇ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ congress ਪਾਰਟੀ ਦੇ ਵਿਚਕਾਰ ਚੋਣ ਗੱਠਜੋੜ, ਭਾਵ ਸੀਟਾਂ ਦੀ ਲੈ ਦੇ, ਸੀਟਾਂ ਦੀ ਵੰਡ ਤੇ ਚੋਣ ਗੱਠਜੋੜ, ਚੋਣਾਂ ਦੀ ਜਿਹੜੀ ਸਮਝੌਤਾ ਕਰਨਾ ਹੈ, ਗੱਠਜੋੜ ਬਣਾਉਣਾ ਹੈ, ਉਹਦੇ ਅਸਾਰ ਘੱਟ ਲੱਗ ਰਹੇ ਨੇ ਜਾਂ ਘਟਦੇ ਜਾ ਰਹੇ ਨੇ। ਉਹਦੇ ਜਿਹੜੇ ਦੋ ਉੱਘੇ ਜਿਹੜੇ ਬਿਆਨ ਨੇ ਦੋ ਉੱਘੇ ਨੇਤਾਵਾਂ ਦੇ, ਦੋਨਾਂ ਪਾਰਟੀਆਂ ਦੇ, ਉਹ ਅੱਜ ਸਾਡੇ ਸਾਹਮਣੇ ਨੇ। ਅਸੀਂ ਉਹ ਤੁਹਾਨੂੰ ਸੁਣਾਵਾਂਗੇ ਵੀ ਕਿ ਉਹ ਬਿਆਨ ਜਿਹੜੇ ਕੀ ਨੇ। ਤੇ ਉਹ ਜਿਹੜੇ ਇੱਕ ਪਾਸੇ bhagwant mann ਮੁੱਖ ਮੰਤਰੀ ਪੰਜਾਬ ਦਾ ਬਿਆਨ ਹੈ, ਉਹਨਾਂ ਨੇ ਤਾਂ ਅੱਜ ਇੱਕ ਨਾਅਰਾ ਹੀ ਦੇਤਾ ਕਿ ਪੰਜਾਬ ਬਣੇਗਾ ਦੇਸ਼ ਦਾ ਹੀਰੋ, ਇਸ ਵਾਰ Lok Sabha 'ਚ ਹੋਏਗੀ 13-0। ਵੀ ਉਹਨਾਂ ਨੇ ਦਾਅਵਾ ਕੀਤਾ ਕਿ ਅਸੀਂ 13 ਦੀਆਂ 13 ਸੀਟਾਂ ਜਿੱਤਾਂਗੇ ਤੇ ਨਾਲ ਹੀ ਇਹ ਸੰਕੇਤ ਵੀ ਦਿੱਤਾ ਕਿ ਉਹ ਕੱਲਿਆਂ, ਆਮ ਆਦਮੀ ਪਾਰਟੀ ਕੱਲਿਆਂ ਚੋਣ ਲੜੇਗੀ। ਇਹ ਇਸ਼ਾਰਾ ਉਹਨਾਂ ਨੇ ਅੱਜ ਸੰਗਰੂਰ 'ਚ ਬੋਲਦੇ ਇੱਕ ਸਮਾਗਮ 'ਚ ਬੜੇ ਸਪਸ਼ਟ ਸ਼ਬਦਾਂ 'ਚ ਦਿੱਤਾ। ਹਾਲਾਂਕਿ ਗੱਲਬਾਤ ਤੋਂ ਕੌਮੀ ਪੱਧਰ ਤੇ ਕੋਈ ਅਨਾਉਂਸਮੈਂਟ ਨਹੀਂ ਹੋਈ ਉਹਨਾਂ ਦੀ ਕਿ ਗੱਲਬਾਤ ਅਜੇ ਚੱਲ ਰਹੀ ਹੈ, ਅਜੇ ਪਹਿਲਾ ਦੌਰ ਖਤਮ ਹੋਇਆ, ਇੱਕ ਦੂਜਾ ਦੌਰ ਅਜੇ ਹੋਣਾ ਹੈ ਤੇ ਅਜੇ ਤੱਕ ਉਹ ਉੱਪਰੋਂ ਅਨਾਉਂਸਮੈਂਟ ਕੋਈ ਨਹੀਂ ਹੋਈ। ਪਰ bhagwant mann ਮੁੱਖ ਮੰਤਰੀ, ਜਿਨ੍ਹਾਂ ਨੇ ਸਾਰੀ ਚੋਣ ਲੜਨੀ ਹੈ, ਜੇ ਉਹ ਇਸ ਤਰ੍ਹਾਂ ਦਾ ਇਸ਼ਾਰਾ ਕਰ ਰਹੇ ਨੇ ਤਾਂ ਇਹਦਾ ਕੋਈ ਅਰਥ ਹੈਗਾ, ਮੀਨਿੰਗ ਹੈਗਾ। ਦੂਜੇ ਪਾਸੇ Devender Yadav ਪੰਜਾਬ congress ਮਾਮਲੇ ਦੇ ਇੰਚਾਰਜ ਜਿਹੜੇ ਹੁਣੇ ਬਣੇ ਨੇ ਤੇ ਪਹਿਲਾ ਜਿਹੜਾ ਦੌਰਾ ਕਰ ਰਹੇ ਨੇ ਆਪਣੇ ਪੰਜਾਬ ਦਾ, 3 ਦਿਨ ਹੋ ਗਏ ਪਿਛਲੇ, ਪਾਰਟੀ ਦੇ ਵੱਖ-ਵੱਖ ਪੱਧਰਾਂ ਦੇ ਨੇਤਾਵਾਂ ਨਾਲ ਮੀਟਿੰਗਾਂ ਕਰਕੇ ਹਟੇ ਨੇ। ਅੱਜ ਉਹ ਮੀਡੀਆ ਨੂੰ ਜਦੋਂ ਸੰਬੋਧਨ ਕਰ ਰਹੇ ਸੀ ਤਾਂ ਉਹਨਾਂ ਨੂੰ ਪੁੱਛਿਆ ਇਸ ਗੱਲ ਤੇ ਕਿ bhagwant mann ਨੇ ਦਾਅਵਾ ਕੀਤਾ, ਤਾਂ ਉਹਨਾਂ ਨੇ ਵੀ ਫਿਰ ਦਾਅਵਾ ਕਰਤਾ ਕਿ ਅਸੀਂ ਤਾਂ ਆਪ 13 ਦੀ 13 ਚ ਜਿੱਤਣ ਦੇ ਮੂਡ 'ਚ ਹਾਂ। ਪਰ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ congress ਹਾਈ ਕਮਾਂਡ ਨੂੰ ਪੰਜਾਬ ਦੇ ਜਿਹੜੇ ਕਾਂਗਰਸੀ ਵਰਕਰ ਨੇ, ਨੇਤਾ ਨੇ, ਸਾਰਾ ਯੂਨਿਟ ਹੈ ਪੰਜਾਬ ਦਾ, ਉਹਦੀ ਅਸੀਂ ਰਾਏ ਲਈ ਹੈ, ਉਹ ਅਸੀਂ ਰਾਏ ਹਾਈ ਕਮਾਂਡ ਨੂੰ ਪਹੁੰਚਾਵਾਂਗੇ ਇਸ ਬਾਰੇ ਕਿ ਅਲਾਇੰਸ ਦਾ ਜਿਹੜਾ ਉਹ ਹੋਵੇ ਨਾ ਹੋਵੇ ਜਾਂ ਕੀ ਹੋਵੇ, ਕਿਸ ਤਰ੍ਹਾਂ ਦੀ ਵੰਡ ਹੋਵੇ, ਇਹ ਗੱਲ ਉਹਨਾਂ ਨੇ ਕਹੀ ਹੈ। ਪਰ ਨਾਲ ਹੀ ਇਹ ਕਹਤਾ ਕਿ ਅਸੀਂ ਵੀ 13 ਜਿੱਤਾਂਗੇ, ਸਾਡੀ ਵੀ 13 ਦੀ ਤਿਆਰੀ ਹੈਗੀ। ਸੋ ਅੱਜ ਦਾ ਪਹਿਲਾਂ ਤਾਂ ਇਹ ਸੁਣੋ ਕਿ ਦੋਨਾਂ ਜਿਹੜੇ ਨੇਤਾ ਨੇ, bhagwant mann ਨੇ ਕਿਸ ਲਹਿਜ਼ੇ 'ਚ ਉਹ ਅੱਜ ਕਹੀ ਤੇ ਨਾਲ ਹੀ ਸੁਣੋ Devender Yadav ਨੇ ਕੀ ਜਵਾਬ ਦਿੱਤਾ।
ਐਤਕੀ ਸਿੱਧੀ ਜਿਹੀ ਗੱਲ ਹੈ, ਪੂਰੇ ਦੇਸ਼ ਦਾ ਪਹਿਲੀ ਵਾਰ ਅਨਾਉਂਸ ਕਰਨ ਲੱਗਿਆ ਤੁਹਾਡੇ ਸਾਹਮਣੇ, ਟੀਵੀ ਟੂਵੀ ਤੇ ਵੀ ਅੱਜ ਚੱਲੂਗਾ, ਜਾ ਕੇ ਦੇਖ ਲਿਓ। ਪੂਰੇ ਦੇਸ਼ ਦਾ ਪੰਜਾਬ ਬਣੂਗਾ ਹੀਰੋ, ਐਸ ਵਾਰੀ ਪੰਜਾਬ ਚੋਂ 13-0 Lok Sabha 'ਚ।
ਸੂਪੜੇ ਸਾਫ਼ ਹੋਣਗੇ ਇਹਨਾਂ ਦੇ ਸਾਰਿਆਂ ਦੇ। ਮੈਨੂੰ ਲੋਕਾਂ ਨੇ ਦੱਸਤਾ, ਕਹਿੰਦੇ ਲੱਗਿਆ ਰਹਿ ਤੇਰੇ ਨਾਲ ਆ। ਪਰ ਮੈਨੂੰ ਇਦੋਂ ਬਾਅਦ ਹੋਰ ਕੀ ਚਾਹੀਦਾ, ਜਦੋਂ ਲੋਕ ਹੀ ਕਹੀ ਜਾਂਦੇ ਆ ਕਿ ਤੇਰੇ ਨਾਲ ਆ, ਹੋਰ ਕੀ ਚਾਹੀਦਾ ਹੁੰਦਾ ਜੀ ਦੱਸੋ? ਪੈਸੇ ਨਾਲ ਲੈ ਜਾਣੇ ਆ, ਹਵੇਲੀਆਂ ਨਾਲ ਲੈ ਜਾਂਗੇ, ਬਸ ਜੇ ਲੋਕ ਹੀ ਪਿਆਰ ਦੇਈ ਜਾਂਦੇ ਆ, ਇਦੋਂ ਵੱਡਾ ਕੀ ਹੈ? ਪੂਰੇ ਦੇਸ਼ ਦਾ ਪੰਜਾਬ ਬਣੂਗਾ ਹੀਰੋ ਇਸ ਵਾਰ Lok Sabha 'ਚ ਪੰਜਾਬ ਚੋਂ 13-0। ਔਰ ਤੁਹਾਡੇ ਸਾਹਮਣੇ 32 ਦੰਦ ਨੇ, ਕੇਜਰੀਵਾਲ ਦੇ ਵੀ 32 ਦੰਦ ਨੇ, ਅਸੀਂ ਤਾਂ ਲਿਖ ਕੇ ਦੇ ਦਿੰਦੇ ਹੁੰਦੇ ਆ ਵੀ ਐ ਹਾਰੂਆ ਹਾਰੂਆ। ਉਹ ਕਹਿੰਦੇ ਆ, ਤੁਹਾਨੂੰ ਕਿਵੇਂ ਪਤਾ ਲੱਗ ਜਾਂਦਾ? ਅਸੀਂ ਕਿਹਾ ਲੋਕਾਂ ਤੋਂ ਪਤਾ ਲੱਗ ਜਾਂਦਾ, ਲੋਕਾਂ ਦੀਆਂ ਅੱਖਾਂ ਦੱਸ ਦਿੰਦੀਆਂ ਨੇ ਕਿ ਭਾਈ ਲੋਕ ਕੋਈ ਨਾ ਕੋਈ ਬੱਦਲਬਾਈ ਠੀਕ ਨਹੀਂ ਹੈਗੀ, ਲੋਕ ਮਾਂਜਣਗੇ ਇਹਨਾਂ ਨੂੰ ਐਤਕੀ। ਔਰ ਮਾਂਜਤੇ ਤੁਸੀਂ।
खुशखबरी क्या हो सकती है?
हम 13 की 13 चुनाव जीतने वाले हैं 2024 में। और ये खुशखबरी बहुत अच्छी रहेगी।
ਸੋ ਅਸੀਂ ਸੁਣਿਆ ਦੋਨਾਂ ਲੀਡਰਾਂ ਨੂੰ ਤੇ ਇਹਦਾ ਅਰਥ ਸੰਕੇਤ ਇਹ ਮਿਲ ਰਹੇ ਨੇ ਕਿ ਦੋਨਾਂ ਦੇ ਵਿਚਕਾਰ ਜਿਹੜੀ Lok Sabha ਚੋਣਾਂ ਲਈ ਗੱਠਜੋੜ ਦੀ ਸੰਭਾਵਨਾ ਘਟਦੀ ਜਾ ਰਹੀ ਹੈ, ਮੱਧਮ ਅਸਾਰ ਨਜ਼ਰ ਆ ਰਹੇ ਨੇ। ਦੇਖੋ, ਸਿਆਸਤ ਦੇ ਵਿੱਚ ਪੱਕਾ ਕੁਝ ਵੀ ਨਹੀਂ ਹੁੰਦਾ, ਫਾਈਨਲ ਕੁਝ ਵੀ ਨਹੀਂ ਹੁੰਦਾ। ਜਿਹੜੀ ਖਾਸ ਕਰਕੇ ਇਸ ਵੇਲੇ ਮੁਲਕ ਦੀ ਸਿਆਸਤ ਹੈ, ਉਹਦੇ 'ਚ ਤਾਂ ਜਿਹੜੇ ਫੌਰੀ ਲਾਹੇ, ਕੁਰਸੀ ਦੀ ਜੰਗ ਤੇ ਸੱਤਾ ਦੀ ਪ੍ਰਾਪਤੀ ਜਿਹੜੀ ਹੈ, ਉਹਦੇ ਵਾਸਤੇ ਕੋਈ ਵੀ ਸਮਝੌਤਾ ਕੋਈ ਕਰ ਸਕਦਾ, ਕੋਈ ਕਿੱਧਰ ਜਾ ਸਕਦਾ, ਕਿੱਧਰ ਜਾ ਸਕਦਾ। ਉਹ ਪੁਰਾਣੇ ਜ਼ਮਾਨੇ ਵਾਲੀ ਅਸੂਲ ਪ੍ਰਸਤੀ ਨਹੀਂ ਹੈਗੀ। ਮਤਲਬ ਇਹ ਕਹਿ ਦਈਏ ਕਿ ਮੌਕੇ ਦੀ ਜਿਹੜੀ ਕਨਵੀਨੀਅੰਸ ਹੈ ਉਹ ਮੈਟਰ ਕਰਦੀ ਹੈ। ਇਸ ਕਰਕੇ ਕੱਲ੍ਹ ਦਾ ਕੁਝ ਨਹੀਂ ਕਿਹਾ ਜਾ ਸਕਦਾ ਕਿ ਕਿਸ ਤਰ੍ਹਾਂ ਹੋਏਗਾ, ਪਰ ਅੱਜ ਜੋ ਇਹ ਸੰਕੇਤ ਮਿਲੇ ਨੇ ਉਹ ਇਹ ਸੰਕੇਤ ਦੱਸਦੇ ਨੇ ਕਿ ਅਸਾਰ ਜਿਹੜੇ ਮੱਧਮ ਹੋ ਰਹੇ, ਕਿਉਂਕਿ ਦੋਵੇਂ ਪਾਸੇ ਸਮੱਸਿਆ ਇਹ ਹੈ ਕਿ congress ਪਾਰਟੀ ਜਿਹੜੀ ਹੈ ਉਹਦਾ ਜਿਹੜਾ ਲੋਕਲ ਯੂਨਿਟ ਹੈ, ਕੁਛ ਇੱਕ ਨੇਤਾਵਾਂ ਨੂੰ ਛੱਡ ਕੇ ਬਹੁਤਾ ਇਹ ਸਮਝਦਾ ਕਿ ਜੇ ਅਸੀਂ ਇਹਨਾਂ ਨਾਲ ਸਮਝੌਤਾ ਕਰ ਲਿਆ ਤੇ ਸਾਡੀ ਆਪਣੀ ਹੋਂਦ ਨੂੰ ਖਤਰਾ ਉਸੇ ਤਰ੍ਹਾਂ ਹੋ ਜਾਏਗਾ congress ਦੀ ਨੂੰ ਜਿਸ ਤਰ੍ਹਾਂ ਦਿੱਲੀ 'ਚ ਹੋਇਆ। ਦਿੱਲੀ 'ਚ ਵੀ ਆਮ ਆਦਮੀ ਪਾਰਟੀ ਨਾਲ ਸਮਝੌਤਾ ਕੀਤਾ ਸੀ, ਦਿੱਲੀ 'ਚ ਵੀ ਆਮ ਆਦਮੀ ਪਾਰਟੀ ਨਾਲ ਸਮਝੌਤਾ ਕਰਕੇ ਸਰਕਾਰ ਬਣਾਈ ਸੀ, ਮੁੜ ਕੇ ਖਤਮ ਹੋ ਗਏ ਉਹ। ਤੇ ਉਹਨਾਂ ਨੂੰ ਖਦਸ਼ਾ ਇਹ ਹੈ, ਇਸ ਕਰਕੇ ਉਹ ਪ੍ਰਗਟ ਸਿੰਘ ਵਰਗੇ ਦਾ, ਬਾਜਵੇ ਵਰਗੇ ਦਾ ਖੁੱਲ੍ਹ ਕੇ ਵਿਰੋਧ ਕਰ ਰਹੇ ਨੇ। ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਵੀ ਦੁਵਿਧਾ ਇਹ ਹੈ ਕਿ ਜਿਹੜੀ ਪਾਰਟੀ ਨੂੰ, ਜਿਹੜੇ ਮਿਨਿਸਟਰਾਂ ਨੂੰ, ਜਿਹੜੇ ਮੰਤਰੀਆਂ ਨੂੰ, ਜਿਹੜੇ ਐਮਐਲਏ ਨੂੰ, ਜਿਹੜੀ ਸਰਕਾਰ ਦੇ ਕਰਿੰਦਿਆਂ ਨੂੰ, ਜਿਹੜੀ ਸਰਕਾਰ ਨੂੰ, ਜਿਹੜੀ ਪਾਰਟੀ ਸਰਕਾਰ ਨੂੰ ਕਰਪਟ ਕਹਿੰਦੇ ਰਹੇ ਹੈ, ਵਿਜੀਲੈਂਸ ਨੇ ਕਿੰਨੀ ਕੇਸ ਬਣਾਏ, ਫੜੇ, ਤੇ ਉਹਨਾਂ ਉਸੇ ਪਾਰਟੀ ਦੇ ਨੇਤਾਵਾਂ ਦੇ ਉਹ ਹਮਾਇਤ 'ਚ ਕਿਵੇਂ ਵੋਟ ਮੰਗਣਗੇ?
ਉਹਨਾਂ ਵਾਸਤੇ ਵੀ ਇਹ ਦੁਬਿਧਾ, ਉਹਨਾਂ ਵਾਸਤੇ ਵੀ ਬੜਾ ਵੱਡਾ ਮਸਲਾ ਹੈ। ਤੇ ਨਾਲ ਦੀ ਨਾਲ ਇਹ ਵੀ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਸਟੇਟ ਦੇ ਨੇਤਾ ਨੇ, ਨੈਸ਼ਨਲ ਲੈਵਲ ਤੇ ਵੀ ਤੇ ਸਟੇਟ ਦੇ, ਖਾਸ ਕਰਕੇ bhagwant mann, ਉਹਨਾਂ ਨੂੰ ਇਹ ਵਿਸ਼ਵਾਸ ਹੈ, ਭਰੋਸਾ ਹੈ ਕਿ ਇਹਨਾਂ ਚੋਣਾਂ ਦੇ ਵਿੱਚ ਅਸੀਂ ਜੇ ਇਕੱਲੇ ਵੀ ਲੜਾਂਗੇ ਤਾਂ ਵੀ ਅਸੀਂ ਮੈਜੋਰਟੀ ਸੀਟਾਂ ਜਾਂ ਸਾਰੀਆਂ ਸੀਟਾਂ ਜਿੱਤ ਸਕਦੇ ਹਾਂ, ਕਿਉਂਕਿ ਲੋਕਾਂ ਦੇ ਵਿੱਚ ਦੂਜੀਆਂ ਪਾਰਟੀਆਂ ਦੇ, ਵਿਰੋਧੀ ਪਾਰਟੀਆਂ ਦੇ ਪੈਰ ਨਹੀਂ ਲੱਗੇ ਅਜੇ। ਉਹਨਾਂ ਨੂੰ ਇਹ ਭਰੋਸਾ ਹੈ, ਇਸ ਕਰਕੇ ਵੀ ਉਹ ਕੌਨਫੀਡੈਂਸ ਨੇ ਕਿ ਅਸੀਂ ਇਕੱਲੇ ਲੜਾਂਗੇ ਤਾਂ ਸਾਨੂੰ ਕਿਸੇ ਦੇ ਸਹਾਰੇ ਦੀ ਲੋੜ ਨਹੀਂ ਹੈ। ਸੋ ਅੱਜ ਦੀ ਜਿਹੜੀ ਵਾਰਤਾਲਾਪ ਇੰਨਾ ਹੀ। ਤੁਸੀਂ ਇਸੇ ਤਰ੍ਹਾਂ ਹੀ ਅਸੀਂ ਰੋਜ਼ਾਨਾ ਜਾਂ ਵਾਰ-ਵਾਰ ਜੋ ਵੀ Lok Sabha ਚੋਣ ਸਰਗਰਮੀ ਹੋਏਗੀ, Lok Sabha ਚੋਣਾਂ ਦੀ ਤਿਆਰੀ ਲਈ, ਭਾਵੇਂ ਉਹ ਪਾਰਟੀਆਂ ਦੀ ਹੈ, ਭਾਵੇਂ ਚੋਣ ਕਮਿਸ਼ਨ ਦੀ ਹੈ, ਭਾਵੇਂ ਹੋਰ ਕਿਸੇ ਧਿਰ ਦੀ ਹੈ, ਉਹਦੀ ਅਸੀਂ ਤੁਹਾਨੂੰ ਅਪਡੇਟ ਰੋਜ਼ਾਨਾ ਜਿਹੜੀ ਹੈ ਉਹ ਇਸ ਪ੍ਰੋਗਰਾਮ ਰਾਹੀਂ ਦਿੰਦੇ ਰਵਾਂਗੇ। ਅੱਜ ਲਈ ਇੰਨਾ। ਬਾਬੂਸ਼ਾਹੀ ਨੈਟਵਰਕ ਨਾਲ ਜੁੜੇ ਰਹੋ। ਬਹੁਤ ਮਿਹਰਬਾਨੀ, ਸ਼ੁਕਰੀਆ।